ਇਹ ਤੋਂ ਦੋ ਪੰਜ ਬੰਦੇ ਅਜੇ ਰੈਸਟ ਕੀਤੇ ਹੋਏ ਚਾਰ ਤੇ ਇੱਕ ਬੰਦਾ ਹਜੇ ਵੀ ਰਹਿਦਾ ਜਿਵੇਂ ਵੀ ਤੁਸੀਂ ਜਾਣਦੇ ਹੋ ਕਿ ਜਿਹੜਾ 15 ਜਨਵਰੀ ਦੇ ਦਰਮਿਆਨ ਦੀ ਰਾਤ ਨੂੰ ਇੱਕ ਕੰਟਰੋਲ ਰੂਮ ਤੇ ਫੋਨ ਆਇਆ ਸੀਗਾ ਕਿ ਚੰਦ ਬੰਦੇ ਆਏ ਸੀਗੇ ਤੇ ਅਨੁਖ ਮਿੱਤੋਂ ਉਸਨੇ ਕੰਪਲੇਨਟ ਕੀਤੀ ਸੀ ਕਿ ਉਹ ਤੇ ਉਹਦੇ ਬਾਈ ਨੇ सड़क पर जा रहे थे रस्ते चो मौसम वास्ते रुके थे पिछड़ बंदे आए थे उन्होंने अनोख मित्र को कुछ सुना है उस तो बाद उनकी वाइफ का मर्डर करता तो गड्डी भी स्नैच करके लगे तो कुछ और बिलोंगिंग जो वो भी स्नैच करके लगे पुलिस ने इमीडिएटली पंद्रह मिनट जो कॉल की तकरीबन साढ़े बारह एक एक बजे की बात है एक एक बजे अराउंड की गल आई है इमीडिएटली ਸਾਡੇ ਪੀਸੀਆਰ ਮੌਕੇ ਤੇ ਪਹੁੰਚੀ ਉਸਨੇ ਇਮੀडिएटली ਜਮ ਕੁੜੀ ਨੂੰ ਐਡਮਿਟ ਕਰਾਇਆ ਡੀਐਮਸੀ ਚ ਬਾਹਰ ਚੁਦੀ ਉਥੇ ਡੈਥ ਹੋ ਗਈ ਲਾ ਕੇ ਐਸ ਪਰ ਰਿਪੋਰਟ ਜੋ ਉਹਨੇ ਦੱਸੀ ਸੀ ਨਾ ਉਸ ਤੋਂ ਬਾਅਦ ਅਸੀਂ ਇਮੀडिएटली ਕੇਸ ਰਜਿਸਟਰਡ ਕਰਤਾ ਐਂਡ ਸਾਡੀ ਤਕਦੀਸ ਡੀਸੀਪੀ ਸਾਹਿਬ ਐਂਡ ਡੀਸੀਪੀ ਸਾਹਿਬ ਐਂਡ ਡੀਸੀਪੀ ਟੂ ਸੀਆਈਓ ਦੀ ਟੀਮ ਬਹੁਤ ਹੀ ਸੰਜੀਦਗੀ ਨਾਲ ਜਿਹੜੀ ਇਨਵੈਸਟੀਗੇਸ਼ਨ ਸਟਾਰਟ ਕੀਤੀ ਐਂਡ ਵਿਦਿਨ ਆਵਰ ਅਸੀਂ

ਇਹਦੇ ਹਸਬੰਦ ਨੇ ਇਹਦੀ ਸਕਾਰਾ ਦਿੱਤੀ ਸੀਗੀ ਬੰਦੇ ਅਪਲਾਈ ਸੀਗੇ ਉਹ ਬੰਦੇ ਅਸੀਂ ਅਰੈਸਟ ਵੀ ਕਰ ਲਏ 18 ਤੋਂ 5 ਬੰਦੇ ਅਜੇ ਅਰੈਸਟ ਕੀਤੇ ਹੋਏ ਚਾਰ ਤੇ ਇੱਕ ਬੰਦਾ ਹਜੇ ਵੀ ਰਹਿੰਦਾ ਹੋਵੇ ਉਹਦੇ ਚ ਐਂਡ ਜਿਹੜੀ ਗੱਜੂ ਗੱਮਸੀ ਦੀ ਉਹ ਵੀ ਅਸੀਂ ਰਿਕਵਰ ਕਰ ਲਈ ਐਂਡ ਉਹਦੇ ਨਾਲ ਜਿਹੜੀ ਗੱਡੀ ਚ ਆਈ ਸੀਗੇ ਉਹ ਲੱਗੂ ਅਸੀਂ ਰਿਕਵਰ ਕਰ ਲਈ ਐਂਡ ਇਹ ਬਹੁਤ ਹੀ ਇੱਕ ਮੈਂ ਕਹਿ ਸਕਦਾ ਕਿ ਇੱਕ ਕੁੜੀ ਹੈ ਇਹਦੇ ਸੁਸਾਂ ਨਾਲ ਲੱਗੀ ਹੈ ਇਹਦੀ ਗਰਲਫ੍ਰੈਂਡ ਹੈਗੀ ਉਹ ਵੀ ਅਸੀਂ ਅਰੈਸਟ ਕਰ ਲਈਆਂ यह तुझे प्रश्न और चीज़ देखना होगा तो कुछ चीज़ जहाँ सीखी है मैं मतलब विकसित भी करूँगा सरयारा भी मिलाना चाहता हूँ कि कल काफी बंदे सीखे होते जब इन्हाँ तो भी डायरेक्ट बोली होते डीएमसीसी डीएमसी जो दाखिल सीखी बहुत से बंदे सीखे पॉलिटिकली नॉन पॉलिटिकली उन्होंने स्टेटमेंट भी दी ਜਦੋਂ ਕੋਈ ਇਹੋ ਜਿਹਾ ਕ੍ਰਾਈਮ ਹੁੰਦਾ ਸਾਡੀ ਡਿਊਟੀ ਬਣਦੀ ਅਸੀਂ ਜ਼ਿੰਮੇਵਾਰ ਸਰਕਾਰ ਨੂੰ ਸਾਡੀ ਡਿਊਟੀ ਲਈ ਹੈ ਐਂਡ ਉਹ ਅਸੀਂ ਨਿਭਾਉਣਾ ਜਾਣਦੇ ਹਾਂ ਤੁਸੀਂ ਦੇਖਿਆ ਹੋਣਾ ਕਿ ਵੀ ਦੀ ਨਾਲ ਅਸੀਂ ਇਸ ਚੀਜ਼ ਨੂੰ ਕਲੀਅਰ ਵੀ ਕਰ ਲਿਆ ਸੀਗਾ ਐਂਡ ਅਸੀਂ ਫਿਰ ਤਰਨਾ ਵੀ ਰਵਾਣ ਦੀ ਕੋਸ਼ਿਸ਼ ਕੀਤੀ ਸੀ ਕਿ ਅਸੀਂ ਉਹ ਵੀ ਮਨ ਨੂੰ ਸਮਝਾ ਕੇ ਸਾਰਾ ਜਦੋਂ ਅਸੀਂ ਕਲੀਅਰ ਕੀਤੀ ਸਾਰੀ ਚੀਜ਼ਾਂ ਸਮਝ ਆ ਗਈ ਬਟ ਮੇਰਾ ਇੰਨੀ ਇੱਕ ਰਿਕਵੈਸਟ ਹੁੰਦਾ ਬਾਕੀ ਇਹ ਕਿ ਐਟ ਲੀਸਟ ਜਿਨ੍ਹਾਂ ਦੇ ਘਰ

ਨਾ ਇਮੀਡੀਏਟਲੀ ਅਸੀਂ ਨਹੀਂ ਇਨਟੈਰੋਗੇਟ ਕਰ ਸਕਦੇ ਅਸੀਂ ਬਹੁਤ ਸਾਰੀ ਚੀਜ਼ਾਂ ਦੇਖਣੀਆਂ ਹੁੰਦੀਆਂ ਨੇ ਪੁੱਟਾ ਕੋਈ ਚੀਜ਼ ਆਂਦੀ ਹੈ ਐਂ ਇਹੋ ਜੇ ਬੰਦੇ ਕਈ ਵਾਰ ਪ੍ਰੈਸ਼ਰ 'ਚ ਆ ਕੇ ਕ੍ਰਿਮੀਨਲ ਬਚ ਵੀ ਜਾਂਦੇ ਆ ਬਹੁਤ ਵਾਰ ਕਿਉਂਕਿ ਘਰੇ ਨਹੀਂ ਹੋ ਜਾਂਦਾ ਬੰਦ ਚੁੱਪ ਚੁਪ ਕੇ ਸਾਡੇ ਡੀਸੀਪੀ ਸਾਹਿਬ ਕੋਲ ਡੀਸੀਪੀ ਸਾਹਿਬ ਸਾਡੀ ਟੀਮ ਬਹੁਤ ਹੀ ਸੰਜੀਦਗੀ ਨਾਲ ਲੱਗੀ ਹੋਈ ਸੀ ਐਂ ਫਾਈਨਲੀ ਇਹਨਾਂ ਨੇ ਬਹੁਤ ਹੀ ਸਲਾਮਤ ਕਾਰਜ ਕਰਕੇ ਟਾਈਮ 'ਤੇ ਇਹਨੂੰ ਸੋਲਵ ਕੀਤਾ ਹੈ ਥੈਂਕ ਯੂ ਸੋ ਮਾਚ ਉਹ ਸਾਰੇ ਅਸੀਂ 4 ਬੰਦੇ ਹਜੇ ਰੈਸਟ ਕੀਤੇ ਆ ਇਹਦੇ ਵਾਸਤੇ ਨਾਮ ਸੀ ਗਏ ਹੋਰ ਇਹਨਾਂ ਨੇ ਜੋ ਇਨੀਸ਼ੀਅਲ ਇਨਵੈਸਟੀਗੇਸ਼ਨ ਚ ਇਹ ਹੀ ਆਇਆ ਕਿ 50000 ਰੁਪਏ ਨੇ ਅਡਵਾਂਸ ਦਿੱਤੇ ਤਾਂ 2 ਲੱਖ ਰੁਪਏ ਨੇ ਹੋਰ ਦੇਣੇ ਸੀਗੇ ਬਾਕੀ ਇੱਕ ਬੰਦਾ ਹਜੇ ਬੰਦਾ ਜਦੋਂ ਤੱਕ ਸਾਰੇ ਕਲੀਅਰ ਹੋ ਜਾਣਗੇ ਤਾਂ ਉਸ ਨੂੰ ਕਲੀਅਰ ਇਸ ਵਿੱਚ ਉਸ ਤੋਂ ਬਾਅਦ ਹੀ ਅਸੀਂ ਦੱਸ ਸਕਦੇ ਹਾਂ ਪਰ ਉਹਨੇ ਕਲੇਮ ਕੀਤਾ ਐਗਜ਼ੈਕਟਲੀ ਕੋਈ ਚੀਜ਼ ਹੋਈ ਸੀ ਕਿ ਸਾਰਾ ਕੁਝ ਉਸ ਤੇ ਉਦਾਂ ਹੀ ਉਹ ਵਾਲਾ ਨਹੀਂ ਇਹ ਉਹਨੇ ਕਲੇਮ ਤਾਂ ਨੇ ਇਹ ਕੀਤਾ ਨਾ ਕਿ 4 ਬੰਦੇ ਗੱਡੀ 'ਚ ਆਇਆ ਹੈ

ਮੇਰੇ ਫੈਮਿਲੀ ਬੈਟਰੀ ਦਾ ਅਲੋਮ ਇੰਤਲੇ ਪਹਿਲਾਂ ਵੀ ਕੋਈ ਕ੍ਰਾਈ ਮੇਰੇ ਨਾਲ ਗੈਂਗ ਨਾਲ ਮਿਲ ਕੇ ਕੀਤਾ ਨਹੀਂ ਆਜ ਅੱਜ ਹਾਜੀ ਅੱਜ ਕੋਈ ਵੀ ਸਾਹਮਣੇ ਨਹੀਂ ਆਈ ਉਹ ਤਾਂ ਉਹ ਵੀ ਕਿਉਂਕਿ ਹਾਜੀ ਗੰਟਾ ਡੇਟਨ ਦਾ ਪਹਿਲਾ ਹੀ ਇਹਨਾਂ ਨੇ ਸਾਰੇ ਅਰੈਸਟ ਕੀਤਾ ਹੈਗਾ ਉਸ ਤੋਂ ਬਾਅਦ ਹੀ ਅਸੀਂ ਸਾਰੇ ਉਹ ਪਾਰਟੀ ਦੀ ਡੀਲ ਕਿਹਦੇ ਨਾਲ ਹੋਈ ਸੀ ਕਿ ਨਹੀਂ ਕਿਹੜੇ ਬੰਦੇ ਨੂੰ ਉਹ ਗੋਪੀ ਨਾਮ ਦਾ ਬੰਦਾ ਜਿਹੜਾ ਹਾਜੀ ਇੱਕ ਬੰਦਾ ਫੜਿਆ ਨੂੰ ਗਿਆ ਹਾਂ ਅਸੀਂ ਚਾਰ ਪੰਜ ਬੰਦੇ ਸੀਗੇ ਚਾਰ ਫੜੀ ਇੱਕ ਹਜੇ ਰਹਿਦਾ ਮੋਲਾ ਨਾਲੀ ਡਿਊਟੀ ਸਾਰੇ ਨਿਕਲ ਗਏ ਸਾਰੇ ਦਾ ਇਹ ਪਰਪਸ ਕੀ ਸੀ बेसिकली मतलब दर्शक ये जो कूड़ी उसने इन्वेस्ट की थी है उधर नाल ओदे ये इन्वेस्टमेंट में जिंगा अपनी वाइफ ने पता लग गया एंड बड़ी इंटरेस्टिंग ਗੱਲ ਹੈਗੀ ਕਿ कि इन्हें पहला भी इस तरह की दो बार ट्राई की ਸਰ ਕਿੰਨੇ ਚਿਰ ਦਾ ਰਿਲੇਸ਼ਨਸ਼ਿਪ ਪਹਿਲਾਂ ਵੀ ਇਹਨੇ ਦੋ ਵਾਰ ਇਹੋ ਜੀ ਸਰ ਕਿਦਾਂ ਟਰਾਈ ਕੀਤਾ ਤੁਹਾਨੂੰ ਦੇਖ ਕੇ ਨਾ ਪਹਿਲਾਂ ਕਿਸੇ ਬੰਦੇ ਨਾਲ ਉਸਨੇ ਟਰਾਈ ਕਰਨ ਦੀ ਕੋਸ਼ਿਸ਼ કેવા કોઈ વર્કર બીસી કા બાચુ વર્કર ડર ગયા ઓ કામ સે છોડી ગયા اس ચીઝને ડર કે તો એને પહેલા ભી اسકે મંચી કાફી ટાઈમ તો ક્લાયન્ટ સે શીગ રહી હતી એ દે પરવાર ਦਾ કોઈ તન તાલી નાલી નો ઓફસી એ દે બી ઇન્વેસ્ટિગેશન મે ફિલાલ મે જેڑا થોડે સામે લેકે આયા ઉહી ચીઝ સાડે करीब नहीं नहीं बिल्कुल उठै ही उस पे जेड़ा अटैक उस उसी ठाथे होया है जिस तरह पे वो वो उठै अटैक होया है मतलब ये मर्डर किता गया मैं कहंदा कार क्योंकि ब्लड काफी आकार से इसी सेंटर रहे हैं ब्लड कारच भी है और तेरे उसे जड़ी ठाथे बॉडी पड़ी सी क्योंकि तुम पता है कि उस दम वो टाइम लग जांदा उठै भी मतलब ब्लड काफी हुआ ਉਹਨੇ ਜਿਹਨੂੰ ਹਾਇਰ ਕੀਤਾ ਉਹਨੇ ਕੀ ਕਰਵਾਇਆ ਜੀ ਇਹ ਤਾਂ ਪ੍ਰਾਈਮਿੰਗ ਹੈ ਨਾ ਹਸਬੰਦ ਦਾ ਸੀਗਾ ਉਹਨੇ ਬੁਲਾਇਆ ਹੈ ਹਾਇਰ ਕੀਤਾ ਇਹਨਾਂ ਨੇ ਪਲਾਨਿੰਗ ਬਣਾਈ ਹੋਣੀ ਉਹ ਸਾਰੀ ਚੀਜ਼ ਇਨਵੈਸਟੀਗੇਸ਼ਨ ਮੇ ਆਊਗੀ ਸਰ ਜਿੰਨੀ ਦੇਰ ਤੋਂ ਪਲਾਨਿੰਗ ਵਾਲੀ ਗੱਲ ਚੱਲ ਰਹੀ ਸੀ ਜਿਸ ਦੇ ساتھ ਕੈਸੀ ਇਨਵੋਲ ਹੋਈ ਜੋ ਗਵਰਨਰ ਲੱਗ ਤੁਹ ਲੜਕੀ ਨੂੰ ਪੜਾਈ ਸੀਗਾ ਸਰ ਉਹ ਸਾਰਾ ਕੁਝ ਸਰ ਨੂੰ ਪਤਾ ਸੀ ਕਿਉਂ ਉਹ ਲੈ ਚੀਨ नहीं नहीं वो मुख्यते में सीग्युस्टम बट ये है कि 4000 इंट आई ऑफ थी सारी इशू सर कितनी देर का तो प्लानिंग कर दी मॉडल मैं वो तरह के इने तल भी दो दिन बार कोशिश दो बार कोशिश की है कोई इन्वेस्टिगेशन में पता लग जाएगा ये नहीं है सच अभी फिलहाल इमान नहीं दे सकते कहना तो एफआईआर है कि पहले कोई जेडी चला कुछ लोगों के और अभी असी असी रिकॉर्ड नहीं चेक किया उन सारे रिकॉर्ड चेक करने तो बात ही कुछ नहीं है चालू में से मार्कर है कोई ਨਹੀਂ ਫਿਲਹਾਲ ਅਜਿਹਾ ਕੋਈ ਚੀਜ਼ ਨਹੀਂ ਮਿਲ ਗਈ। ਸਰੀਰ ਇਹਨੇ ਵਾਲੀ ਕਾਹਕੇ ਜੋ ਪਕੜੇ ਇਹ ਕੁਛ ਆਪਣੇ ਆਸਾਨੇ ਵਾਲਦੇ ਹੈਗੇ ਇੱਕ ਟੰਡਾਰੀ ਕਲਾ ਦਾ ਹੈਗਾ। ਦੂਸਰੇ ਪਲਾਨਿੰਗ ਲੜਕੀ ਦੀ ਸੀ ਕਿ ਲੜਕੇ ਦੀ ਬਣਨ ਦੀ ਜਿਹੜੀ ਇਸ ਸਾਰਾ ਨੂੰ ਇਹ ਤਾਂ ਬਾਅਦ ਹੋ ਗਈ ਘਰ ਕਿ ਧੁੰਨਾ ਦੀ ਪਲਾਨਿੰਗ ਸੀਗੀ ਕੁੜੀ ਤੇ ਵੀ ਤੇ ਜਿਹੜਾ ਮੁੱਖ ਮਿੱਤਲਾ ਹੁੰਦੀ ਸੀ। ਸਰ ਹੁਣ ਹੁਣ ਇਹਨਾਂ ਨੂੰ ਕਿਹੜੀ ਧਾਰਾ ਲਗਾਈਏ ਇਹਨਾਂ 'ਤੇ? ਇਹ ਜਿਹੜੀ ਮਰਡਰ ਨਹੀਂ ਪਰ ਜੋ ਹੈਗੀ ਹੈ ਮਰਡਰ ਦੀ ਪਲਾਨਿੰਗ ਹੈ ਉਹ ਲੱਗੀ ਸਮਝਾਰਾ 311 103 ਬੀ ਐਨਐਸ ਦੇ ਤਾਤ ਇਹ ਜਿਹੜਾ ਹੈਗਾ ਆਪਣਾ ਮੈ ਮੈਦਪੁਰ ਜਿਹੜਾ ਹੈਗਾ ਮੈਦਪੁਰ ਥੈਂਕ ਯੂ ਜੀ ਉਹ ਕੋਈ ਕਿਸੇ ਦੇ ਕੋਈ ਨਸ਼ੇ ਦੀ ਆਦਤ ਵੀ ਹੈ ਗੈਂਗ ਜੀ ਹੈ ਤੇ ਜਿਹੜਾ ਗੈਂਗ ਆ ਜੀ ਕੋਈ ਨਸ਼ੇ ਦੀ ਆਦਤ ਨਹੀਂ ਹੈ ਦੇਖੋ ਉਹ ਸਾਰੀ ਚੀਜ਼ਾਂ ਨਾ ਨੈਕਸਟ ਜਦੋਂ ਇਹਨਾਂ ਦਾ ਪੀਸਿੰਗ ਖਤਰਾ ਜੂ ਉਸ ਤੋਂ ਬਾਅਦ ਅਸੀਂ ਦੱਸਾਂਗੇ ਡਾਕੂਮੈਂਟਰੀ ਵਾਲੋ ਸਿਰਫ ਸੋਸ਼ਲ ਮੀਡੀਆ ਤੇ ਬੀਤੀ ਰਾਤ ਦੀ ਵੀਡੀਓਜ਼ ਵੀ ਪਾਈਆਂ ਗਈਆਂ ਨੇ ਨੱਚਣ ਡੰਪੰਦੀਆਂ ਲੱਗ ਜਿਉ ਨੂੰ ਪੂਰਾ ਇਹ ਲੱਗਦਾ ਕਿ ਕਿਸੇ ਨੂੰ ਸ਼ੱਕ ਨਾ ਹੋਵੇ ਕਿ ਮਤਲਬ ਮੈ ਦੇਖੋ ਐਂ ਤਾਂ ਨਾ ਜੀ ਜਿਹੜਾ ਕ੍ਰਿਮੀਨਲ ਹੈ ਆਪਣੀ ਤੌਰ ਤੇ ਪੂਰੀ ਕੋਸ਼ਿਸ਼ ਕਰਦਾ ਹੁੰਦਾ ਹੈ even uh, जी में भी मैं दशा सीखा इन्होने multiple तावातें pressure डालने की कोशिश करी या जो भी सीखा बट जिन्होंने crime किया तो बिल्कुल ही बच चले और एक इसमें मैं भी कहूँगा कि कुछ ऐसा जी भी हो चला कि लुधियाना इज़राइल मोर्चे बिकॉज़ ए वाइफ अपने हस्बैंड से नाल जा रही है उसे हस्बैंड से मनचीज़